ਸਤਿ ਸ੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸਿਆਸੀ ਸਮੀਕਰਨ ਤੇਜ਼ੀ ਦੇ ਨਾਲ ਬਦਲ ਰਹੇ ਨੇ, ਚਾਹੇ ਦੇਸ਼ ਦੇ ਵਿੱਚ ਹੋਣ ਚਾਹੇ ਵਿਦੇਸ਼ ਦੇ ਵਿੱਚ। ਤੇ ਹੁਣ Canada ਦੇ ਵਿੱਚ ਨਵੀਂ ਸਰਕਾਰ ਬਣਨ ਜਾ ਰਹੀ ਹੈ। Mark Carney ਇੱਕ ਵਾਰ ਫੇਰ ਵੱਡੇ ਦਾਅਵੇਦਾਰ ਮੰਨੇ ਜਾ ਰਹੇ ਨੇ ਪ੍ਰਧਾਨ ਮੰਤਰੀ ਦੇ। ਕੁਝ ਸਮੇਂ ਲਈ ਉਹ ਪ੍ਰਧਾਨ ਮੰਤਰੀ ਬਣੇ ਤੇ ਉਹਨਾਂ ਦੀ ਹੁਣ ਦੂਜੀ ਟਰਮ ਸ਼ੁਰੂ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਇਸੇ ਦੌਰਾਨ ਉਹਨਾਂ ਨੇ ਆਪਣੇ ਸਮਰਥਕਾਂ ਨੂੰ ਸੰਬੋਧਨ ਕੀਤਾ ਹੈ ਤੇ ਇਸ ਸੰਬੋਧਨ ਦੇ ਦੌਰਾਨ ਉਹਨਾਂ ਨੇ America ਦੇ ਉੱਤੇ ਨਿਸ਼ਾਨੇ ਸਾਧ ਦਿੱਤੇ ਨੇ। ਸਿੱਧੇ ਤੌਰ ਦੇ ਉੱਤੇ ਕਹੀਏ ਤਾਂ ਡੋਨਾਲਡ ਟਰੰਪ ਦੇ ਉੱਤੇ ਨਿਸ਼ਾਨੇ ਸਾਧੇ ਨੇ ਤੇ ਜਿਹੜੇ ਪਹਿਲੇ ਕਰਾਰ ਜਾਂ ਕੋਈ ਵੀ ਗੱਲਬਾਤ ਸੀ ਉਹ ਖਤਮ ਕਰਨ ਦਾ ਸੰਕੇਤ ਦਿੱਤਾ ਹੈ, ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਜੋ ਕਿਹਾ ਹੈ ਉਹ ਤੁਹਾਨੂੰ ਦੱਸ ਦਿੰਦੇ ਹਾਂ। ਉਹ ਕਹਿੰਦੇ ਨੇ ਕਿ Canada ਅਤੇ ਸੰਯੁਕਤ ਰਾਜ America ਵਿਚਕਾਰ ਏਕੀਕਰਨ ਦਾ ਯੁੱਗ ਖਤਮ ਹੋ ਗਿਆ ਹੈ। ਇੰਨਾ ਕਹਿੰਦੇ ਸਾਰ ਹੀ ਸਮਰਥਕਾਂ ਨੇ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਤੁਹਾਨੂੰ ਦੱਸ ਦਈਏ ਕਿ Canada ਦੀਆਂ ਚੋਣਾਂ ਤੋਂ ਪਹਿਲਾਂ ਕਾਫੀ ਕੁਝ ਬਦਲਦਾ ਨਜ਼ਰ ਆਇਆ। America ਨੇ Canada ਦੇ ਉੱਤੇ ਟੈਰਿਫ ਲਾਉਣੇ ਸ਼ੁਰੂ ਕਰ ਦਿੱਤੇ, ਉਧਰਲੇ ਪਾਸੇ ਜਵਾਬੀ ਟੈਰਿਫ ਵੀ ਲਗਾਉਣ ਦੀ ਗੱਲ ਛਿੜ ਗਈ ਸੀ ਤੇ ਇਸੇ ਦੇ ਚੱਲਦਿਆਂ ਡੋਨਾਲਡ ਟਰੰਪ ਲਗਾਤਾਰ ਕਹਿੰਦੇ ਆਏ ਕਿ 51ਵਾਂ ਸੂਬਾ ਬਣੇਗਾ Canada America ਦਾ। ਇਥੋਂ ਤੱਕ ਕਿ ਕੁਝ ਚਰਚਾਵਾਂ ਇਹ ਸੀਗੀਆਂ ਕਿ ਉਹ ਪ੍ਰਧਾਨ ਮੰਤਰੀ ਨੂੰ ਰਾਜਪਾਲ ਹੀ ਦੱਸਦੇ ਸੀ, ਗਵਰਨਰ ਦੱਸਦੇ ਸੀ ਕਿ ਇੱਕ ਸੂਬੇ ਦਾ ਗਵਰਨਰ, ਨਾ ਕਿ ਇੱਕ ਮੁਲਕ ਦਾ ਪ੍ਰਧਾਨ ਮੰਤਰੀ। ਤਾਂ ਕੁੱਲ ਮਿਲਾ ਕੇ ਕਈ ਮੁੱਦਿਆਂ ਦੇ ਦੌਰਾਨ ਇਹ ਚੋਣ ਸੰਪੰਨ ਹੋਈ ਹੈ। ਇਹਦੇ ਵਿੱਚ ਵੱਡੀ ਗਿਣਤੀ 'ਚ ਪੰਜਾਬੀਆਂ ਨੇ ਵੀ ਬਾਜ਼ੀ ਮਾਰੀ ਹੈ ਤੇ ਲਿਬਰਲਸ ਦੁਬਾਰਾ ਫੇਰ ਇੱਕ ਵਾਰ ਆਪਣੀ ਸਰਕਾਰ ਬਣਾਉਣ ਜਾ ਰਹੇ ਨੇ। ਤੇ ਆਪਣੇ ਪਹਿਲੇ ਸੰਬੋਧਨ ਦੇ ਵਿੱਚ ਹੀ Mark Carney ਨੇ ਕਈ ਤਰ੍ਹਾਂ ਦੀਆਂ ਗੱਲਾਂ ਕਹਿ ਦਿੱਤੀਆਂ ਨੇ ਜਿਹੜੀਆਂ America ਨੂੰ ਸ਼ਾਇਦ ਨਾ ਹੀ ਰਾਸ ਆਉਣ। ਉਹਨਾਂ ਨੇ ਕਿਹਾ ਹੈ ਕਿ ਸੰਯੁਕਤ ਰਾਜ America ਨਾਲ ਸਾਡਾ ਪੁਰਾਣਾ ਰਿਸ਼ਤਾ, ਜਿਸ ਨੇ Canada ਦੇ ਵਿੱਚ ਖੁਸ਼ਹਾਲੀ ਲਿਆਂਦੀ, ਖਤਮ ਹੋ ਗਿਆ ਹੈ। ਯਾਨੀ ਕਿ ਉਹ ਕਹਿੰਦੇ ਨੇ ਕਿ ਸਾਨੂੰ ਹੁਣ ਹੋਰ ਵਿਕਲਪ ਲੱਭਣੇ ਪੈਣਗੇ, ਅਸੀਂ ਜ਼ਿਆਦਾ ਗੂੜ੍ਹੇ ਸਬੰਧ ਹੁਣ America ਦੇ ਨਾਲ ਨਹੀਂ ਰੱਖ ਸਕਦੇ। ਜਿਹੜਾ ਪੁਰਾਣਾ ਰਿਸ਼ਤਾ ਸੀਗਾ, ਰਵਾਇਤੀ ਤੌਰ ਦੇ ਉੱਤੇ ਅਸੀਂ ਇਕੱਠੇ ਹੋ ਕੇ ਚੱਲਦੇ ਸੀਗੇ, ਉਹ ਹੁਣ ਖਤਮ ਹੋ ਚੁੱਕਿਆ ਹੈ। ਨਵੇਂ ਯੁੱਗ ਦੀ ਸ਼ੁਰੂਆਤ ਅਸੀਂ ਕਰਨ ਜਾ ਰਹੇ ਹਾਂ। ਲਗਾਤਾਰ ਜਿੱਤ ਵੱਲ ਵਧਦੇ ਨਜ਼ਰ ਆਏ ਸੀਗੇ ਉਮੀਦਵਾਰ। ਕੰਜ਼ਰਵੇਟਿਵ ਪਾਰਟੀ ਨੂੰ ਵੀ ਉਮੀਦਾਂ ਸੀਗੀਆਂ ਕਿ ਇਸ ਵਾਰ ਅਸੀਂ ਵੀ ਕਰੜੀ ਟੱਕਰ ਦੇਵਾਂਗੇ, ਟੱਕਰ ਵੀ ਦਿੱਤੀ, ਪਰ ਇਹਦੇ ਬਾਵਜੂਦ ਲਿਬਰਲਸ ਜਿਹੜੇ ਨੇ ਉਹ ਅੱਗੇ ਵਧਦੇ ਦਿਖਾਈ ਦਿੱਤੇ ਤੇ ਲਿਬਰਲ ਪਾਰਟੀ ਦੀ ਹੀ ਹੁਣ ਸਰਕਾਰ ਬਣਨ ਜਾ ਰਹੀ ਹੈ। ਤੇ America ਨੂੰ ਉਹਨਾਂ ਨੇ ਸਿੱਧੇ ਤਰੀਕੇ ਨਾਲ ਕਹੀਏ ਤਾਂ ਦੋ ਟੁੱਕ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਹੈ ਕਿ ਹੁਣ ਤੁਹਾਡੇ ਨਾਲ ਅਸੀਂ ਜਿਹੜੇ ਪੁਰਾਣੇ ਸਾਡੇ ਸਬੰਧ ਸੀਗੇ, ਸਮਝੌਤੇ ਸੀਗੇ, ਉਹ ਹੁਣ ਖਤਮ ਕਰ ਰਹੇ ਹਾਂ, ਨਵੇਂ ਯੁੱਗ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਪੁਰਾਣਾ ਰਿਸ਼ਤਾ ਤੁਹਾਡੇ ਨਾਲ ਖਤਮ ਹੋ ਚੁੱਕਿਆ ਹੈ। ਕਿਉਂਕਿ America ਦੇ ਉੱਤੇ ਕਾਫੀ ਨਿਰਭਰਤਾ ਸੀ Canada ਦੀ, ਕਹਿੰਦੇ ਹੁਣ ਅਸੀਂ ਉਸ ਨਿਰਭਰਤਾ ਨੂੰ ਵੀ ਘੱਟ ਕਰਾਂਗੇ ਤੇ ਆਪਣੇ ਵਿਕਲਪ ਲੱਭਣ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਜਦੋਂ ਦੇ ਡੋਨਾਲਡ ਟਰੰਪ America ਦੇ ਰਾਸ਼ਟਰਪਤੀ ਬਣੇ ਨੇ, ਉਦੋਂ ਤੋਂ ਹੀ ਕਈ ਫੈਸਲੇ ਲਏ ਗਏ ਨੇ, ਜਿਹਦੇ ਤਹਿਤ ਸਭ ਤੋਂ ਵੱਡਾ ਫੈਸਲਾ ਸੀ ਕਿ ਵੱਖ-ਵੱਖ ਮੁਲਕਾਂ ਦੇ ਉੱਤੇ ਟੈਰਿਫ ਲਗਾਉਣਾ ਹੈ ਤੇ ਦੂਜੇ ਮੁਲਕਾਂ ਨੇ ਵੀ ਕਹਿ ਦਿੱਤਾ ਕਿ ਅਸੀਂ ਵੀ ਜਵਾਬੀ ਟੈਰਿਫ ਲਾਵਾਂਗੇ। 3 ਮਹੀਨੇ ਵਾਸਤੇ ਟਰੰਪ ਨੇ ਇਸ ਫੈਸਲੇ ਨੂੰ ਟਾਲ ਦਿੱਤਾ, ਵਿਚਾਰ ਵਟਾਂਦਰੇ ਚੱਲ ਰਹੇ ਨੇ, ਪਰ ਚਾਈਨਾ ਦੇ ਉੱਤੇ ਸਭ ਤੋਂ ਵੱਧ ਟੈਕਸ ਲਗਾ ਦਿੱਤਾ ਗਿਆ ਸੀਗਾ, ਜਿਹਨੂੰ ਟੈਰਿਫ ਕਹਿੰਦੇ ਨੇ America ਵੱਲੋਂ। ਤੇ Canada ਦੇ ਨਾਲ ਵੀ ਕੋਈ ਬਹੁਤੇ ਸਬੰਧ ਚੰਗੇ ਨਹੀਂ ਰਹੇ, ਕਿਉਂਕਿ ਡੋਨਾਲਡ ਟਰੰਪ ਲਗਾਤਾਰ 51ਵਾਂ ਸੂਬਾ ਦੱਸਦੇ ਆਏ ਸੀਗੇ Canada ਨੂੰ, ਕਿਹਾ ਸੀਗਾ ਕਿ ਅਸੀਂ ਇਹਨੂੰ ਆਪਣਾ ਸੂਬਾ ਬਣਾਵਾਂਗੇ, America ਦਾ ਹਿੱਸਾ ਹੀ ਬਣ ਜਾਵੇਗਾ Canada, ਜਿਹਦੇ ਉੱਤੇ ਕਈ ਵਾਰ ਤਕਰਾਰ ਵੀ ਹੋਈ, ਕਈ ਤਰ੍ਹਾਂ ਦੇ ਬਿਆਨ ਵੀ ਆਉਂਦੇ ਨਜ਼ਰ ਆਏ। ਤੇ ਹੁਣ ਇੱਕ ਵਾਰ Mark Carney ਹੋਰਾਂ ਨੇ ਕਹਿ ਦਿੱਤਾ, ਜੋ ਪੂਰੀ ਤਰ੍ਹਾਂ ਨਾਲ ਸੰਭਾਵਿਤ ਉਮੀਦਵਾਰ ਨੇ ਪ੍ਰਧਾਨ ਮੰਤਰੀ ਦੇ, ਉਹਨਾਂ ਨੇ ਸਿੱਧਾ ਕਹਿ ਦਿੱਤਾ ਹੈ ਕਿ ਅਸੀਂ ਇਹਨਾਂ ਦੇ ਨਾਲ ਜਿਹੜੇ ਪੁਰਾਣੇ ਸਮਝੌਤੇ ਨੇ ਉਹ ਖਤਮ ਕਰਦੇ ਹਾਂ, ਉਹਦਾ ਐਲਾਨ ਉਹਨਾਂ ਨੇ ਕਰ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਇਹਦੇ ਉੱਤੇ America ਦੀ ਕੀ ਟਿੱਪਣੀ ਆਉਂਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।